ਤੁਸੀਂ ਅਹ, ਜਦੋਂ ਪਹਿਲੀ ਤੋਂ ਅੰਗਰੇਜ਼ੀ ਸਿੱਖਣ ਲੱਗੇ ਸੀ, ਏ ਬੀ ਸੀ, ਹਨਾ? ਪੰਜਵੀਂ ਜਮਾਤ ਦੀ ਕਿਹੜੀ ਕਤਾਰ ਹੈ ਇੱਥੇ? ਆਹ ਆਹ
ਆ ਮੁੰਡੇ ਨੇ ਜਾਂ ਕੁੜੀਆਂ?
ਪੰਜਵੀਂ ਜਮਾਤ ਦੇ ਵਿੱਚ ਤੁਸੀਂ ਅੰਗਰੇਜ਼ੀ ਵਾਹਵਾ ਸਿੱਖ ਗਏ ਹੋਵੋਗੇ, ਕਹਿੰਦੇ ਸ਼ਾਇਦ ਬੋਲਣ ਵੀ ਲੱਗ ਗਏ ਹੋਵੋਗੇ। ਪਰ ਜੇ ਤੁਸੀਂ ਕੋਈ ਗੱਲ ਆਪਣੇ ਦਿਲ ਦੀ ਦੱਸਣੀ ਹੈ, ਆਪਣੇ ਘਰੇ ਦੱਸਣੀ ਹੈ, ਆਪਣੇ ਟੀਚਰਾਂ ਨੂੰ ਦੱਸਣੀ ਹੈ, ਤਾਂ ਤੁਸੀਂ ਆਪਣੀ ਜਿਹੜੀ ਭਾਸ਼ਾ, ਜਿਹੜੀ ਆਪਣੀ ਜਨਮ ਵਾਲੀ ਭਾਸ਼ਾ, ਮੇਰਾ ਮਤਲਬ ਸਿੱਧਾ ਹੀ ਹੈ ਪੰਜਾਬੀ, ਉਹ ਪੰਜਾਬੀ ਵਿੱਚ ਚੰਗੀ ਤਰ੍ਹਾਂ ਦੱਸ ਸਕਦੇ। ਮੈਂ ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਮੈਂ ਪੰਜਾਬੀ ਦੇ ਵਿੱਚ ਗੱਲਾਂ ਕਰ ਕਰ ਰਿਹਾ। ਮੈਨੂੰ ਅੰਗਰੇਜ਼ੀ ਬਹੁਤ ਵਧੀਆ ਆਉਂਦੀ ਹੈ, ਹਿੰਦੀ ਵੀ ਚੰਗੀ ਆਉਂਦੀ ਹੈ। ਕਈ ਮਹਿਕਮਿਆਂ 'ਚ ਅਸੀਂ ਇਹੋ ਜਿਹੇ ਕੰਮ ਕੀਤਾ ਜਿੱਥੇ ਕਿ ਸਾਨੂੰ ਜ਼ਿਆਦਾ ਕੰਮ ਅੰਗਰੇਜ਼ੀ ਵਿੱਚ ਕਰਨਾ ਪੈਂਦਾ, ਇੰਗਲਿਸ਼ ਵਿੱਚ ਕਰਨਾ ਪੈਂਦਾ ਸੀ। ਪਰ ਪੰਜਾਬੀ ਜਿਹੜੀ ਭਾਸ਼ਾ ਸਾਡੀ ਆਪ ਦੀ ਮਾਤ ਭਾਸ਼ਾ ਨਾ, ਸਾਨੂੰ ਜਨਮ ਤੋਂ ਮਿਲੀ ਹੋਈ ਹੈ, ਉਹਦੇ ਵਿੱਚ ਕੰਮ ਕਰਨਾ, ਉਹਦੇ ਵਿੱਚ ਲਿਖਣਾ, ਉਹਦੇ ਵਿੱਚ ਬੋਲਣਾ ਸਭ ਤੋਂ ਸੌਖਾ ਲੱਗਦਾ ਤੇ ਚੰਗਾ ਵੀ ਲੱਗਦਾ। ਤੁਸੀਂ ਗੀਤ ਸੁਣਦੇ ਹੋ ਪੰਜਾਬੀ ਦੇ, ਤੁਹਾਨੂੰ ਚੰਗੇ ਲੱਗਦੇ ਨੇ। ਤੁਸੀਂ ਪੰਜਾਬੀ ਦੇ ਵਿੱਚ ਲੇਖ, ਕਹਾਣੀਆਂ, ਕਵਿਤਾਵਾਂ ਪੜ੍ਹਦੇ ਹੋ, ਤੁਹਾਨੂੰ ਚੰਗੀਆਂ ਲੱਗਦੀਆਂ। ਇਹ ਅਸ- ਜਿਹੜੀਆਂ ਤੁਹਾਨੂੰ ਸਕੂਲ ਦੇ ਵਿੱਚ ਪੜ੍ਹਾਇਆ ਜਾਂਦਾ ਨਾ, ਅਸੀਂ ਪੜ੍ਹਾਉਂਦੇ ਹਾਂ ਤੁਹਾਨੂੰ ਕਹਾਣੀਆਂ, ਤੁਹਾਨੂੰ ਅਰਜ਼ੀਆਂ ਲਿਖਣੀਆਂ, ਲੇਖ ਲਿਖਣੇ ਜਾਂ ਹੋਰ, ਇਹ ਇਸੇ ਕਰਕੇ ਸਿਖਾਇਆ ਜਾਂਦਾ ਕਿ ਤੁਸੀਂ ਹੌਲੀ ਹੌਲੀ ਅੱਗੇ ਜਾ ਕੇ ਬਹੁਤ ਵਧੀਆ ਤਰ੍ਹਾਂ ਲਿਖਣ ਲੱਗ ਜਾਓ, ਬੋਲਣ ਲੱਗ ਜਾਓ, ਪੜ੍ਹਨ ਲੱਗ ਜਾਓ। ਕਿ ਜੇ ਤੁਹਾਨੂੰ ਕਿਸੇ ਵਿਸ਼ੇ ਤੇ ਲਿਖਣ ਨੂੰ ਕਿਹਾ ਜਾਵੇ, ਹੁਣ ਤੁਸੀਂ ਯਾਦ ਕਰਕੇ ਲਿਖਦੇ ਹੋ, ਹੈ ਨਾ? ਤੁਹਾਨੂੰ ਇਹ ਕਹਿਤਾ ਕਿ ਮੇਰਾ ਸਕੂਲ ਤੇ ਲੇਖ ਲਿਖੋ, ਤੁਸੀਂ ਕਿਤਾਬ ਤੋਂ ਯਾਦ ਕਰੋਗੇ, ਤੁਹਾਨੂੰ ਲਿਖਣ ਲੱਗ। ਤੁਸੀਂ ਬਿਨਾਂ ਯਾਦ ਕੀਤੇ ਤੋਂ ਕੋਈ ਗੱਲ ਲਿਖਣ ਲੱਗ। ਜੇ ਤੁਹਾਨੂੰ ਮੈਂ ਤੁਹਾਡੇ ਪਿੰਡ ਬਾਰੇ ਪੁੱਛਾਂ ਕਿ ਮੀਰਪੁਰ ਪਿੰਡ ਕਿਸ ਤਰ੍ਹਾਂ ਦਾ, ਤਾਂ ਤੁਸੀਂ ਆਪਣੇ ਆਪ ਲਿਖਣ ਲੱਗ ਜਾਓ ਬਿਨਾਂ ਕਿਸੇ ਯਾਦ ਕੀਤੇ ਤੋਂ ਕਿ ਸਾਡਾ ਪਿੰਡ ਇਸ ਤਰ੍ਹਾਂ, ਸਾਡਾ ਪਿੰਡ ਸੜਕ ਦੇ ਉੱਤੇ ਹੈ, ਸਾਡੇ ਪਿੰਡ ਇੱਕ ਸਕੂਲ ਹੈ, ਸਾਡੇ ਪਿੰਡ ਇੱਕ ਗੁਰਦੁਆਰਾ ਵੀ ਹੈਗਾ, ਸਾਡੇ ਪਿੰਡ ਇਸ ਤਰ੍ਹਾਂ, ਸਾਰਾ ਕੁਝ ਤੁਸੀਂ ਆਪਣੇ ਆਪ ਲਿਖਣ ਲੱਗ ਜਾਓ। ਇਸ ਕਰਕੇ ਮਾਤ ਭਾਸ਼ਾ ਵਿੱਚ ਸਿੱਖਿਆ ਦੇਣੀ ਸਭ ਤੋਂ ਅ, ਜ਼ਰੂਰੀ ਹੈ। ਦੂਜੀਆਂ ਭਾਸ਼ਾਵਾਂ ਵਿੱਚ ਸਿੱਖਣਾ, ਪਰ ਮਾਤ ਭਾਸ਼ਾ ਨੂੰ ਬਹੁਤ ਜ਼ਰੂਰੀ ਹੈ। ਹੁਣ ਸਿੱਖਦੇ ਕਿਵੇਂ? ਤੁਸੀਂ ਪਹਿਲੀ ਵਿੱਚ ਆਏ, ਪਹਿਲੀ ਜਮਾਤ ਵਿੱਚ ਆਏ, ਛੋਟਾ ਜਿਹਾ ਇੱਕ ਕਾਇਦਾ, ਕਾਇਦੇ ਦੇ ਉੱਤੇ ਨਾ ਫੋਟੋ ਬਣੀਆਂ ਹੁੰਦੀਆਂ, ਬਣੀਆਂ ਹੁੰਦੀਆਂ ਅੰਗਰੇਜ਼ੀ ਵਾਲੇ ਵਿੱਚ ਵੀ, ਪੰਜਾਬੀ ਵਾਲੇ ਵਿੱਚ। ਉਹ ਫੋਟੋ ਕਿਉਂ ਬਣੀਆਂ ਹੁੰਦੀਆਂ ਨੇ? ਕਿ ਫੋਟੋ ਦੇ ਮਾਧਿਅਮ ਨਾਲ ਅਸੀਂ ਛੇਤੀ ਸਿੱਖਦੇ ਹਾਂ। ਜੇ ਹੁਣ ਜੱਗਾ ਸਿੰਘ ਜੀ ਇਹ ਕਹਿੰਦੇ ਕਿ ਇੱਕ ਬਲਜੀਤਪਾਲ ਸਿੰਘ ਹੈਗਾ, ਉੱਥੇ ਰਹਿੰਦਾ ਜੀ, ਉੱਥੇ ਪੜ੍ਹਾਉਂਦਾ, ਤੁਹਾਨੂੰ ਪਤਾ ਨਹੀਂ ਸੀ ਇੰਨਾ ਚੰਗੀ ਤਰ੍ਹਾਂ ਲੱਗਿਆ। ਮੈਨੂੰ ਵੇਖ ਕੇ ਤੁਹਾਨੂੰ ਪਤਾ ਲੱਗਿਆ, ਮੈਨੂੰ ਬੋਲਦਾ ਵੇਖ ਕੇ ਪਤਾ ਲੱਗ ਗਿਆ ਵੀ ਇਹ ਕੌਣ ਹੈ, ਕਿੱਧਰੋਂ ਆਇਆ, ਕਿਉਂ ਆਇਆ। ਤੋ ਜਿਹੜੀ ਫੋਟੋ ਹੈ, ਫੋਟੋ ਦੇ ਨਾਲ ਸਾਡੇ ਦਿਮਾਗ ਦੇ ਵਿੱਚ ਦੋ ਦੋ ਖਾਨੇ ਨੇ, ਦੋ ਸੌਫਟਵੇਅਰ ਨੇ, ਇੱਕ 'ਚ ਫੋਟੋਆਂ ਨੇ, ਇੱਕ 'ਚ ਸ਼ਬਦ ਨੇ। ਮੈਂ ਤੁਹਾਨੂੰ ਇੱਕ ਸ਼ਬਦ ਬੋਲਦਾ, ਹਾਥੀ।
ਜਾਂ ਅੰਗਰੇਜ਼ੀ ਵਿੱਚ ਐਲੀਫੈਂਟ ਬੋਲਦੇ। ਹੁਣ ਤੁਹਾਨੂੰ ਝੱਟ ਇੱਕ ਪਾਸੇ ਫੋਟੋ ਬਣ ਜਾਣੀ ਤੁਹਾਡੇ ਸਾਹਮਣੇ, ਹਾਥੀ ਕਿਹੋ ਜਿਹਾ। ਦੇਖਿਆ ਨਾ ਤੁਸੀਂ? ਹੋਰ ਨਹੀਂ ਤੇ ਜਿਹਨੇ ਸੱਚਮੁੱਚ ਦਾ ਨਹੀਂ ਦੇਖਿਆ, ਉਹਨੇ ਟੀਵੀ ਤੇ ਦੇਖਿਆ ਹੋਣਾ ਜਾਂ ਹੋਰ ਕਿਤਾਬ ਤੇ ਫੋਟੋ ਵੇਖੀ ਹੋਣੀ।
ਆਪਣੇ ਤਾਂ ਖੜਾ ਜੀ ਸਾਹਮਣੇ।
ਹਾਂ, ਜੇ ਹੁਣ ਤੁਸੀਂ ਹਾਥੀ ਦੇਖਿਆ ਹੀ ਨਾ ਹੋਵੇ, ਕਦੀ ਨਾ ਦੇਖਿਆ ਹੋਵੇ, ਕਿਸੇ ਫੋਟੋ 'ਚ ਨਾ ਦੇਖਿਆ ਹੋਵੇ, ਕਿਸੇ ਟੀਵੀ 'ਚ ਨਾ ਦੇਖਿਆ ਹੋਵੇ, ਤਾਂ ਮੈਂ ਤੁਹਾਨੂੰ ਕਹਾਂ ਹਾਥੀ, ਤੁਹਾਨੂੰ ਸਮਝ ਨਹੀਂ ਲੱਗਣੀ ਵੀ ਹਾਥੀ ਇਹ ਕਿਹਨੂੰ ਕਹਿ ਰਹੇ। ਤੁਸੀਂ ਕਹਿਣਾ ਪਤਾ ਨਹੀਂ ਕਿਸੇ ਦਰਖਤ ਦਾ ਨਾਂ ਹੈ, ਪਤਾ ਨਹੀਂ। ਸੋ ਫੋਟੋਆਂ ਸਾਹਮਣੇ ਰੱਖ ਕੇ ਪੜ੍ਹਾਇਆ ਜਾਣਾ ਸਭ ਤੋਂ ਜ਼ਰੂਰੀ ਹੈ। ਪਿਕਚਰਾਈਜੇਸ਼ਨ ਅਸੀਂ ਅੰਗਰੇਜ਼ੀ ਜਿਹਨੂੰ ਕਹਿ ਦਿੰਦੇ ਹਾਂ, ਫੋਟੋ ਦੇਖ ਕੇ ਪੜ੍ਹਾਉਣਾ। ਫੋਟੋ ਤੋਂ ਬੜੀ ਛੇਤੀ ਸਮਝ ਲੱਗਦੀ। ਹੁਣ ਜੇ ਮੈਂ ਤੁਹਾਨੂੰ ਕਹਾਂ ਭਾਖੜਾ ਡੈਮ, ਭਾਖੜਾ ਡੈਮ ਹੀ ਇੱਕ ਉੱਥੇ ਜੀ ਦਰਿਆ ਦਾ ਪਾਣੀ ਰੋਕਿਆ ਗਿਆ ਸਤਲੁਜ ਦਾ, ਤੇ ਉੱਥੋਂ ਫਿਰ ਅੱਗੇ ਪਾਣੀ ਬਿਜਲੀ ਬਣਦੀ ਹੈ, ਉਸ ਤੋਂ ਬਾਅਦ ਨਹਿਰਾਂ 'ਚ ਆਉਂਦਾ। ਤੁਹਾਨੂੰ ਪੂਰਾ ਨਹੀਂ ਪਤਾ ਲੱਗਿਆ। ਜੇ ਮੈਂ ਤੁਹਾਨੂੰ ਭਾਖੜਾ ਡੈਮ ਤੇ ਲੈ ਜਾਵਾਂ ਵੀ ਆਹ ਹੈ ਭਾਖੜਾ ਡੈਮ, ਆਹ ਦੇਖੋ ਬੰਨ ਲੱਗਿਆ ਹੋਇਆ ਪਾਣੀ ਨੂੰ ਅੱਗੇ ਪਹਾੜਾਂ ਦੇ ਵਿੱਚ, ਪਿੱਛੇ ਪਾਣੀ ਖੜਾ, ਇਹਦੇ ਵਿੱਚੋਂ ਅੱਗੇ ਪਾਣੀ ਜਾਂਦਾ, ਉਹ ਸਾਡੇ ਤੱਕ ਆਉਂਦਾ, ਫਿਰ ਤੁਹਾਨੂੰ ਪਤਾ ਲੱਗ ਜਾਣਾ। ਹਾਂ, ਫਿਰ ਤੁਹਾਨੂੰ ਜੇ ਕੋਈ ਕਹੇਗਾ ਕਿ ਭਾਖੜਾ ਡੈਮ ਬਾਰੇ ਦੱਸੋ, ਤੁਸੀਂ ਉਹਦੀ ਦੱਸਣ ਲੱਗ ਜਾਓ, ਉਹ ਜੀ ਹਾਂ ਮੈਂ ਦੇਖਿਆ ਭਾਖੜਾ ਡੈਮ, ਉੱਥੇ ਏਦਾਂ ਜੀ ਪਾਣੀ ਖੜਾ ਸੀ, ਉੱਥੇ ਐਂ ਚੱਲਦਾ ਸੀ, ਬਿਜਲੀ ਬਣਦੀ ਸੀ। ਸੋ ਇੱਥੋਂ ਕੰਮ ਸ਼ੁਰੂ ਹੁੰਦਾ। ਤੁਹਾਡੇ ਸਿੱਖਣ ਸਿਖਾਉਣ ਦਾ ਕੰਮ ਪ੍ਰਾਇਮਰੀ ਜਦੋਂ ਤੁਸੀਂ ਪਹਿਲੀ ਜਮਾਤ ਵਿੱਚ ਆਏ, ਤੁਹਾਨੂੰ ਇੱਕ ਸੌਖਾ ਜਿਹਾ ਕਾਇਦਾ ਲੱਗਿਆ। ਲਓ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ ਪੰਜਾਬੀ ਭਾਸ਼ਾ। ਹੁਣ ਤਾਂ ਬੜਾ ਕੁਛ ਨਵਾਂ ਨਿਕਲ ਗਿਆ, ਕੰਪਿਊਟਰ ਆ ਗਿਆ, ਵਧੀਆ ਵਧੀਆ ਸੋਹਣੀਆਂ ਫੋਟੋਆਂ ਵਾਲੀਆਂ ਕਿਤਾਬਾਂ ਆ ਗਈਆਂ। ਜਦੋਂ ਅਸੀਂ ਸ਼ੁਰੂ ਕੀਤਾ, ਜਦੋਂ ਮੈਂ ਤੁਹਾਡੇ ਜਿੱਡਾ ਹੁੰਦਾ, ਉਹ ਜਿਹੜੇ ਪਰੇ ਬੈਠੇ ਨੇ ਉਹਨਾਂ, ਜਦੋਂ ਪੰਜ ਸਾਲਾਂ ਦੇ ਸਕੂਲ ਗਏ, ਕੀ ਲੈ ਕੇ ਜਾਣਾ ਸਕੂਲ? ਕੋਈ ਬਸਤਾ ਬੁਸਤਾ ਹੈ ਨਹੀਂ, ਬੈਗ ਹੈ ਨਹੀਂ। ਬੈਗ ਤਾਂ ਉਦੋਂ ਹੁੰਦੇ ਹੀ ਨਹੀਂ ਸੀਗੇ, ਉਦੋਂ ਝੋਲੇ ਹੁੰਦੇ ਸੀ। ਘਰੇ ਸਿਉਂ ਦਿੰਦੀਆਂ ਸਾਡੇ ਮਾਤਾ, ਘਰੇ ਝੋਲਾ ਬਣਾ ਦਿੰਦੀਆਂ ਨੇ। ਅੱਛਾ, ਲੈ ਕੇ ਸਕੂਲ ਕੀ ਗਏ ਪਹਿਲੇ ਦਿਨ? ਇੱਕ ਕਾਇਦਾ ਸੀ, ਉਹਨੂੰ ਕਹਿੰਦੇ ਸੀ ਪੰਜਾਬੀ ਪ੍ਰਵੇਸ਼ਿਕਾ ਉਹਦਾ ਨਾਂ। ਕਿੰਨੇ ਦਾ ਆਉਂਦਾ ਸੀ ਭਲਾ? ਤੁਸੀਂ ਸੁਣ ਕੇ ਹੱਸਣ ਲੱਗ ਜਾਣਾ। ਪਤਾ ਕਿੰਨੇ ਦਾ ਆਉਂਦਾ ਸੀ? ਦਸ ਪੈਸੇ ਦਾ। ਦਸ ਪੈਸੇ ਪਤਾ ਰੁਪਈਏ ਦਾ ਕਿੰਨਾ ਹਿੱਸਾ ਹੁੰਦੇ? ਇੱਕ ਰੁਪਈਏ 'ਚ ਸੌ ਪੈਸਾ ਹੁੰਦਾ। ਸੋ ਦਸ ਪੈਸੇ ਤਾਂ ਕੁਛ ਵੀ ਨਹੀਂ ਹੁੰਦੇ ਅੱਜ ਅੱਜ ਕੱਲ੍ਹ ਦੇ ਜ਼ਮਾਨੇ 'ਚ। ਦਸ ਪੈਸੇ ਤੁਸੀਂ ਦੇ- ਸ਼ਾਇਦ ਦੇਖੇ ਨਾ ਹੋਣ ਕਦੇ। ਦਸ ਪੈਸਿਆਂ ਦਾ ਇੱਕ ਕਾਇਦਾ ਹੁੰਦਾ, ਉਹਦਾ ਨਾਂ ਸੀ ਪੰਜਾਬੀ ਪ੍ਰਵੇਸ਼ਿਕਾ। ਤੇ ਉਹਦੇ ਵਿੱਚ ਹੁੰਦਾ ਕੀ? ਉਹਦੇ ਵਿੱਚ ਪਹਿਲਾਂ ਤਾਂ ਪੰਜਾਬੀ ਹੁੰਦੀ, ਊੜਾ ਐੜਾ। ਉਸ ਤੋਂ ਬਾਅਦ ਹੁੰਦੀ ਗਿਣਤੀ ਸੌ ਤੱਕ ਦੀ, ਉਹ ਇੱਕ ਸਫਾ ਉਹ ਵਿੱਚ ਲੱਗਿਆ ਹੁੰਦਾ ਵੀ ਤੁਸੀਂ ਸਿੱਖ ਲਓ, ਇੱਕ ਦੋ ਤਿੰਨ ਚਾਰ ਹੰਡਰਡ ਸੌ ਤੱਕ ਸਿੱਖ ਲਓ। ਉਸ ਦੇ ਅੱਗੇ ਅ, ਬਸ ਇਹ ਦੋ ਚੀਜ਼ਾਂ ਹੀ, ਪੰਜਾਬੀ ਸਿੱਖ ਲਓ, ਗਿਣਤੀ ਕਰਨੀ ਸਿੱਖ ਲਓ, ਇੱਕ ਤੋਂ ਸੌ ਤੱਕ ਸਿੱਖ ਲਓ, ਊੜਾ ਐੜਾ ਪੜ੍ਹ ਲਓ। ਸੋ ਪਹਿਲਾਂ ਇੱਥੋਂ ਕੰਮ ਸਟਾਰਟ। ਤਾਂ ਤੁਹਾਡੇ ਕੋਲ ਬੜੀਆਂ ਵਧੀਆ ਵਧੀਆ ਕਿਤਾਬਾਂ ਆ ਗਈਆਂ, ਬੜੇ ਚੰਗਾ ਆ ਗਿਆ। ਤੁਸੀਂ ਘਰੋਂ ਹੱਬ ਰੱਬ ਕੇ ਆਉਂਦੇ ਹੋ, ਵਰਦੀਆਂ ਪਾ ਕੇ ਆਉਂਦੇ ਹੋ, ਚੰਗੀ ਥਾਂ ਬੈਠਦੇ ਹੋ। ਬੈਠਣ ਵਾਸਤੇ ਕੋਈ ਚੰਗੀ ਥਾਂ ਨਹੀਂ ਸੀ ਹੁੰਦੀ। ਜਦੋਂ ਅਸੀਂ ਸਿੱਖਣਾ ਸ਼ੁਰੂ ਕੀਤਾ ਸਕੂਲਾਂ 'ਚ, ਕੱਚੇ ਥਾਂ ਹੁੰਦੇ, ਦਰਖਤਾਂ ਥੱਲੇ ਹੁੰਦੇ, ਕਮਰੇ ਥੋੜ੍ਹੇ ਹੁੰਦੇ ਸੀ, ਕਲਾਸਾਂ ਜ਼ਿਆਦੀਆਂ ਹੁੰਦੀਆਂ।
ਸੋ ਮਾਤ ਭਾਸ਼ਾ ਉੱਥੋਂ ਸ਼ੁਰੂ ਕੀਤੀ, ਪੰਜਾਬੀ ਪ੍ਰਵੇਸ਼ਿਕਾ, ਉਹਦਾ ਨਾਂ ਹੀ ਪੰਜਾਬੀ ਪ੍ਰਵੇਸ਼ਿਕਾ ਸੀ, ਪੰਜਾਬੀ ਪਹਿਲਾਂ ਸੀ, ਊੜੇ ਤੋਂ ਸ਼ੁਰੂ ਕਰ। ਉੱਥੋਂ ਜਿਹੜੀ ਅੰਗਰੇਜ਼ੀ ਸੀਗੀ, ਜਿਹੜੀ ਤੁਸੀਂ ਹੁਣ ਪੜ੍ਹਦੇ ਹੋ, ਇਹ ਪੰਜਵੀਂ ਤੱਕ ਨਹੀਂ ਸੀ। ਪੰਜਵੀਂ ਤੱਕ ਸਿਰਫ ਪੰਜਾਬੀ ਜਾਂ ਗਿਣਤੀ ਮਿਣਤੀ ਗਿਣਤੀ ਗਿਣਤੀ ਵਿੱਚ ਕੀ ਆ ਜਾਂਦਾ ਹੁਣ? ਤੁਸੀਂ ਇੱਕ ਤੋਂ ਸੌ ਸਿੱਖ ਸਿੱਖ ਲਿਆ, ਉਸ ਤੋਂ ਬਾਅਦ ਜਮ੍ਹਾਂ ਸਿੱਖ ਲਿਆ, ਗੁਣਾ ਜਾਂ ਵਗੈਰਾ ਉਹ ਸਿੱਖ ਲਿਆ। ਸੋ ਇਹ ਜਦੋਂ ਅਸੀਂ ਸਿੱਖਦੇ ਆ ਨਾ, ਆ ਦੇਖੋ ਕੁਛ ਬੱਚੇ ਹੁਣ ਹੁਣ ਜੇ ਛੋਟੇ ਨੇ ਨਾ, ਉਹੀ ਗੱਲ ਹੈ ਨਾ, ਉਹ ਫਿਰ ਸਾਡੀ ਵੀ ਉਹਨਾਂ ਦੇ ਉਹਨਾਂ ਨੂੰ ਐਂ ਲੱਗਦਾ ਕਿ ਸਾਡੇ ਕੰਮ ਦੀ ਗੱਲ ਨਹੀਂ। ਛੋਟੇ ਬੱਚਿਆਂ ਦੇ ਕੰਮ ਦੀ ਗੱਲ ਕੀ ਹੁੰਦੀ ਹੈ? ਅਸੀਂ ਹੱਸਣ ਹਸਾਉਣ ਵਾਲੀਆਂ ਗੱਲਾਂ ਕਰੀਏ, ਚੁਟਕਲੇ ਸੁਣਾਈਏ, ਜਾਂ ਜਿਵੇਂ ਕੋਈ ਤੁਹਾਡੇ ਖੇਡਾਂ ਪਾਉਣ ਵਾਲਾ ਆ ਜਾਂਦਾ, ਜਾਦੂਗਰ ਆ ਜਾਂਦਾ, ਉਹਨੂੰ ਦੇਖ ਕੇ ਤੁਸੀਂ ਬੜਾ ਖੁਸ਼ ਹੁੰਦੇ ਹੋ। ਤੇ ਕਿਉਂਕਿ ਇਹ ਸਾਡੇ ਦਿਮਾਗ ਦੇ ਪੱਧਰ ਨੇ, ਪਹਿਲੀ ਚ ਹੋਰ, ਦੂਜੀ ਚ ਹੋਰ, ਤੀਜੀ ਚ ਹੋਰ, ਚੌਥੀ ਚ ਹੋਰ, ਪੰਜਵੀਂ ਚ ਹੋਰ। ਤੁਸੀਂ ਸ਼ਬਦ ਸਿੱਖਦੇ ਹੋ, ਤੁਸੀਂ ਸਾਰਾ ਊੜਾ ਐੜਾ ਸਿੱਖ ਲਿਆ, ਉਸ ਤੋਂ ਬਾਅਦ ਵਾਰੀ ਆ ਗਈ ਸ਼ਬਦਾਂ ਦੀ। ਸ਼ਬਦ ਤੁਸੀਂ ਮੇਰਾ ਸੌਖੇ ਸਿੱਖਣ ਲੱਗ ਜਾਂਦੇ, ਘੱਗਾ ਰਾਰਾ ਘਰ ਵਰਗੇ ਦੋ ਅੱਖਰਾਂ ਵਾਲੇ ਸ਼ਬਦ। ਸ਼ਬਦਾਂ ਦੇ ਵਿੱਚ ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਜਿਹੜੀ ਤੁਹਾਡੇ ਤੋਂ ਤੁਹਾਨੂੰ ਔਖੀ ਲੱਗੇਗੀ ਉਹ ਕਰੂੰਗਾ ਕਿ ਸ਼ਬਦਾਂ ਦੇ ਵਿੱਚ ਸ਼ਬਦਾਂ ਦੇ ਦੋ ਰੂਪ ਹੁੰਦੇ ਨੇ, ਲਘੂ ਤੇ ਗੁਰੂ। ਜਦੋਂ ਅਸੀਂ ਬੋਲਦੇ ਹਾਂ, ਲਘੂ ਹੁੰਦਾ ਛੋਟਾ, ਗੁਰੂ ਹੁੰਦਾ ਥੋੜਾ ਲੰਬਾ। ਹੁਣ ਤੁਸੀਂ ਜਿਹੜਾ ਕੱਕਾ ਰਾਰਾ ਕਾਰ ਹੈ, ਜਿਹਦੇ ਨਾਲ ਕੰਨਾ ਲਾ ਦਿਓਗੇ ਨਾ ਕੱਕੇ ਦੇ ਨਾਲ, ਉਹ ਕਾਰ ਬਣ ਜਾਣਾ, ਲੰਬਾ ਹੋ ਜਾਣਾ। ਇਹ ਚਲੋ ਗੱਲਾਂ ਤੁਹਾਡੇ ਅਧਿਆਪਕ ਤੁਹਾਨੂੰ ਸਿਖਾਉਂਦੇ ਰਹਿੰਦੇ ਹੋਣਗੇ। ਆਪਾਂ ਗੱਲ ਕਰਦੇ ਸੀ ਮਾਤ ਭਾਸ਼ਾ ਦੀ, ਮਾਂ ਭਾਸ਼ਾ। ਜੇ ਤੁਸੀਂ ਇੱਕ ਵਿਦਿਆਰਥੀ ਦੂਜੇ ਨੂੰ ਪੁੱਛੇ, ਜੇ ਤੁਸੀਂ ਦੂਜੇ ਵਿਦਿਆਰਥੀ ਨੂੰ ਸਵਾਲ ਪੁੱਛੋ ਵੀ ਯਾਰ ਤੂੰ ਇਹੋ ਜਿਹਾ ਕਿਉਂ ਹੈ, ਤੂੰ ਇਸ ਤਰ੍ਹਾਂ ਕਿਉਂ ਬੋਲਦਾ, ਉਹ ਕੀ ਜਵਾਬ ਦਊ? ਉਹਦਾ ਜਵਾਬ ਬੜਾ ਬੜਾ ਸਾਦਾ ਹੈ। ਉਹ ਕਹੂਗਾ ਯਾਰ ਇਸ ਤਰ੍ਹਾਂ ਦਾ ਮੈਂ ਇਸ ਕਰਕੇ ਆ ਕਿ ਜਿਹੜੇ ਘਰ ਵਿੱਚ ਮੈਂ ਜਨਮ ਲਿਆ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾ ਜਿਹੋ ਜਿਹੇ ਉਹ ਸੀਗੇ, ਜਿਹੋ ਜਿਹਾ ਸਾਡਾ ਆਂਢ ਗੁਆਂਢ ਸੀ, ਉਹੋ ਜਿਹਾ ਮੈਂ ਹੋ ਗਿਆ। ਸਿੱਧਾ ਜਿਹਾ ਇਹ ਪ੍ਰਸ਼ਨ, ਇਹਨੂੰ ਇਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਸੋਸ਼ਲਾਈਜੇਸ਼ਨ ਕਹਿ ਦਿੰਦੇ ਹਾਂ ਤੇ ਪੰਜਾਬੀ 'ਚ ਇਹਨੂੰ ਕਹਿੰਦੇ ਹਾਂ ਸਮਾਜੀਕਰਨ। ਅਸੀਂ ਇਸ ਤਰ੍ਹਾਂ ਦੇ ਪਤਾ ਕਿਉਂ ਆ? ਅਸੀਂ ਇਸ ਤਰ੍ਹਾਂ ਦੇ ਆ ਕਿ ਅਸੀਂ ਜਿਹੜੀ ਥਾਂ ਜਨਮ ਲਿਆ, ਜਿਸ ਤਰ੍ਹਾਂ ਸਾਡਾ ਪਰਿਵਾਰ ਸੀ, ਜਿਸ ਤਰ੍ਹਾਂ ਦਾ ਸਾਡਾ ਆਂਢ ਗੁਆਂਢ ਸੀ, ਜਿਸ ਤਰ੍ਹਾਂ ਦਾ ਸਾਡਾ ਪਿੰਡ ਸੀ, ਉਹੋ ਜਿਹੇ ਅਸੀਂ ਆ। ਜਿਸ ਤਰ੍ਹਾਂ ਉਹ ਬੋਲਦੇ ਸੀ, ਇੱਥੇ ਜਿਹੜੀ ਗੱਲ ਹੁੰਦੀ, ਜਿਸ ਤਰ੍ਹਾਂ ਬੱਚਾ ਅੱਖ ਖੋਲ੍ਹਦਾ ਜਨਮ ਤੋਂ ਬਾਅਦ, ਉਹਦਾ ਪਰਿਵਾਰ ਹੁੰਦਾ, ਜਿਸ ਤਰ੍ਹਾਂ ਉਹ ਬੋਲਦਾ ਉਸ ਤਰ੍ਹਾਂ ਹੀ ਬੱਚਾ ਬੋਲਦਾ। ਇਹਨੂੰ ਮਾਤ ਭਾਸ਼ਾ।
ਤੁਹਾਡੇ ਵੱਡੇ ਭੈਣ ਭਰਾ ਵੱਲੇ ਦੇਖ ਕੇ, ਤੁਸੀਂ ਆਪਦੇ ਮਾਤਾ ਪਿਤਾ ਵੱਲੇ ਵੇਖ ਕੇ ਬੋਲਣਾ ਸਿੱਖੇ। ਤੁਹਾਨੂੰ ਸਿਖਾਇਆ ਨਹੀਂ ਕਿਸੇ ਨੇ, ਪੜ੍ਹਾਇਆ ਨਹੀਂ ਕਿਸੇ ਨੇ, ਤੁਹਾਨੂੰ ਪੰਜਾਬੀ ਬੋਲਣੀ ਆ ਗਈ। ਜਿਸ ਤਰ੍ਹਾਂ ਦੇ ਪਰਿਵਾਰ ਵਿੱਚ ਬੱਚਾ ਜਨਮ ਲੈਂਦਾ, ਜਿਸ ਤਰ੍ਹਾਂ ਦੇ ਉਸਦੇ ਸੰਸਕਾਰ ਹੁੰਦੇ ਨੇ, ਉਸ ਤਰ੍ਹਾਂ ਦਾ ਬੱਚਾ ਹੋ ਜਾਂਦਾ। ਤੁਸੀਂ ਸਾਰੇ ਇੱਕੋ ਜਿਹੇ ਨਹੀਂ ਹੈ, ਅਸੀਂ ਸਾਰੇ ਇੱਕੋ ਜਿਹੇ ਨਹੀਂ ਹੈਗੇ। ਆਪਾਂ ਵੱਖ-ਵੱਖ ਤਰ੍ਹਾਂ ਦੇ ਆ, ਕਿਸੇ ਦਾ ਸੁਭਾਅ ਕਿਸ ਤਰ੍ਹਾਂ ਦਾ, ਕਿਸੇ ਦਾ ਕਿਸ ਤਰ੍ਹਾਂ ਦਾ, ਹੈ ਨਾ? ਤੁਹਾਡੇ ਵਿੱਚੋਂ ਵੀ ਕੋਈ ਛੇਤੀ ਨਾਲ ਲੜਨ ਲੱਗ ਜਾਂਦਾ, ਕੋਈ ਕਈ ਨਹੀਂ, ਕੋਈ ਬੜੇ ਸ਼ਾਂਤ ਸੁਭਾਅ ਦਾ ਹੁੰਦਾ, ਗੁੱਸੇ ਖੋਰਾ ਹੁੰਦਾ, ਕੋਈ ਕੋਈ ਬੜੇ ਪਿਆਰ ਕਰਨ ਵਾਲਾ, ਕਿਸ ਤਰ੍ਹਾਂ। ਇਹ ਸਾਰਾ ਕੁਝ ਪਤਾ ਕਿਉਂ ਹੁੰਦਾ? ਇਹ ਸਾਨੂੰ ਘਰੋਂ ਮਿਲਿਆ ਹੁੰਦਾ, ਜਿਸ ਨੂੰ ਅਸੀਂ, ਮੈਂ ਹੁਣੇ ਜਿਹੜਾ ਸ਼ਬਦ ਬੋਲੇ, ਸਮਾਜੀਕਰਨ। ਇੱਕ ਬੱਚਾ ਜੇ ਵੱਡਾ ਹੋ ਕੇ ਲੜਦਾ ਹੈਗਾ, ਅਸੀਂ ਕਾਲਜਾਂ ਵਿੱਚ ਵੱਡੇ ਲੜਕੇ ਲੜਕੀਆਂ ਨਾਲ ਸਾਡਾ ਵਾਹ ਪੈਂਦਾ ਜਦ ਅਸੀਂ ਪੜ੍ਹਾਉਂਦੇ ਹਾਂ, ਅਸੀਂ ਦੇਖਦੇ ਹਾਂ ਕਿ ਜਿਹੜਾ ਬੱਚਾ ਵੱਡਾ ਹੋ ਕੇ ਬਾਰ੍ਹਵੀਂ ਤੋਂ ਹੀ ਵੱਡਾ ਹੋ ਕੇ ਜਾਂ ਦਸਵੀਂ ਬਾਰ੍ਹਵੀਂ ਤੱਕ ਜਿਹੜਾ ਆਪਦੇ ਸਾਥੀਆਂ ਨਾਲ ਲੜਦਾ ਹੈ, ਅਸੀਂ ਇਹ ਦੇਖਦੇ ਹਾਂ ਕਿ ਲੜਦਾ ਕਿਉਂ ਹੈ, ਇਹ ਝਗੜਦਾ ਕਿਉਂ ਗੱਲ ਗੱਲ ਤੇ। ਫਿਰ ਅਸੀਂ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਇਸ ਦੇ ਘਰ ਦਾ ਮਾਹੌਲ ਹੀ ਇਸ ਤਰ੍ਹਾਂ ਦਾ। ਇਸ ਦੇ ਘਰ ਦੇ ਵਿੱਚ ਇਸ ਦੇ ਮਾਂ-ਬਾਪ, ਮੰਮੀ ਪਾਪਾ ਆਪਸ ਵਿੱਚ ਝਗੜਦੇ ਹੋਣ, ਜਾਂ ਭੈਣ ਭਰਾ ਘਰੇ ਝਗੜਦੇ ਹੋਣਗੇ, ਜਾਂ ਆਂਢ ਗੁਆਂਢ 'ਚ ਕੋਈ ਝਗੜਦਾ ਹੋਊਗਾ, ਇਹਨਾਂ ਉੱਥੋਂ ਸਿੱਖਿਆ। ਕਿਸੇ ਵੀ ਮਨੁੱਖ ਦੇ ਵਿੱਚ ਕੋਈ ਪ੍ਰਵਿਰਤੀ ਹੈ ਨਾ, ਮਨੋਬਿਰਤੀ ਹੈ, ਉਹ ਬਣੀ ਬਣਾਈ ਨਹੀਂ ਆਉਂਦੀ, ਉਹ ਆਲੇ ਦੁਆਲੇ ਤੋਂ ਬਹੁਤ ਕੁਝ ਸਿੱਖਦਾ। ਜਿਸ ਤਰ੍ਹਾਂ ਦਾ ਵਿਅਕਤੀ ਆਲੇ ਦੁਆਲੇ ਤੋਂ ਸਿੱਖਦਾ ਰਹਿੰਦਾ, ਉਸ ਤਰ੍ਹਾਂ ਦਾ ਹੀ ਹੁੰਦਾ ਜਾਂਦਾ। ਤੁਹਾਡੇ ਪਿੰਡ ਦੇ ਵਿੱਚ ਹੀ ਦੇਖ ਲਓ, ਕਿੰਨੇ ਚੰਗੇ ਚੰਗੇ ਬੰਦੇ ਵੀ ਹੋਣਗੇ, ਕਈ ਇਹੋ ਜਿਹੇ ਵੀ ਹੋਣਗੇ ਜਿਹੜੇ ਲੜਦੇ ਝਗੜਦੇ ਵੀ ਹੋਣਗੇ। ਉਹ ਉਹਨਾਂ ਦਾ ਲੜਦੇ ਝਗੜਦੇ ਗੁੱਸੇ ਵਾਲੇ ਲੋਕ ਜਾਂ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਕਸੂਰ ਉਹਨਾਂ ਦਾ ਨਹੀਂ ਹੁੰਦਾ, ਉਹਨਾਂ ਨੂੰ ਵੀ ਇਹ ਮਿਲਿਆ ਹੁੰਦਾ। ਸੋ ਫਿਰ ਮੈਂ ਥੋੜ੍ਹੀ ਜਿਹੀ ਔਖੀ ਗੱਲ ਕਰਾਂ ਕਿ ਤੁਹਾਡਾ ਦਿਮਾਗ ਹੈ, ਤੁਸੀਂ ਪੜ੍ਹਦੇ ਹੋ, ਸਾਰਿਆਂ ਦਾ ਹੁੰਦਾ। ਉਸ ਦਿਮਾਗ ਦੇ ਵਿੱਚ ਗੁੱਸਾ ਵੀ ਹੁੰਦਾ, ਉਸ ਦੇ ਵਿੱਚ ਪਿਆਰ ਵੀ ਹੁੰਦਾ, ਈਰਖਾ ਵੀ ਹੁੰਦੀ ਹੈ, ਸਾੜਾ ਵੀ ਹੁੰਦਾ, ਨਫ਼ਰਤ ਵੀ ਹੁੰਦੀ, ਸਭ ਕੁਝ ਹੁੰਦਾ, ਹਰੇਕ ਦੇ ਦਿਮਾਗ 'ਚ ਹੁੰਦਾ। ਪਰ ਜਿਹੜੇ ਤੁਸੀਂ ਬੱਚੇ ਵੱਡੇ ਹੋ ਰਹੇ ਹੋ, ਕੁਝ ਬੱਚੇ ਵੱਡੇ ਹੋ ਕੇ ਤੁਹਾਡੇ ਤੋਂ ਵੀ ਅਗਲੀਆਂ ਕਲਾਸਾਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਕਿਸੇ ਉਹ ਕੁਝ ਬੱਚੇ ਆਪਣੇ ਅਧਿਆਪਕਾਂ ਨੂੰ ਜ਼ਿਆਦਾ ਚੰਗੇ ਲੱਗਦੇ ਨੇ। ਕਿਉਂ ਜ਼ਿਆਦਾ ਚੰਗੇ ਲੱਗਦੇ ਹੁੰਦੇ ਨੇ? ਉਹਨੇ ਆਦਤਾਂ ਚੰਗੀਆਂ ਹੁੰਦੀਆਂ, ਉਹਨਾਂ ਦਾ ਬੋਲਚਾਲ ਚੰਗਾ ਹੁੰਦਾ, ਉਹ ਜਿਵੇਂ ਅਧਿਆਪਕ ਕਹਿਣ ਉਹ ਆਗਿਆਕਾਰ ਹੁੰਦੇ ਨੇ, ਪੜ੍ਹਦੇ ਨੇ ਤੇ ਜਾਂ ਹੋਰ ਕੰਮ ਜੋ ਵੀ ਜ਼ਿੰਦਗੀ ਦੇ ਕਰਦੇ ਨੇ ਤੇ ਉਹੀ ਸਿੱਖਦੇ ਨੇ, ਉਹੀ ਅੱਗੇ ਜਾ ਕੇ ਕੁਛ ਨਾ ਕੁਛ ਬਣਦੇ।
ਮੈਂ ਆਪਣੀ ਲਾਈਫ ਦੇ ਵਿੱਚ ਵੇਖਿਆ, ਬੜੇ ਸਾਡੇ ਪੜ੍ਹਾਏ ਹੋਏ ਲੜਕੇ ਲੜਕੀਆਂ ਨੌਕਰੀਆਂ ਤੇ ਲੱਗੇ ਹੋਏ ਨੇ, ਅਫਸਰ ਬਣੇ ਹੋਏ ਨੇ, ਤੇ ਸਭ ਤੋਂ ਜ਼ਿਆਦਾ ਕਿਹੜੇ ਲੱਗੇ ਨੇ? ਉਹੀ ਜਿਹੜੇ ਆਪਣੇ ਅਧਿਆਪਕਾਂ ਦੇ ਨਾਲ ਨੇੜੇ ਦਾ ਲਿੰਕ ਰੱਖਦੇ ਨੇ, ਨੇੜੇ ਦਾ ਸੰਬੰਧ ਰੱਖਦੇ। ਉਹ ਵਿਦਿਆਰਥੀ ਜਿਹੜਾ ਕਿਤਾਬ ਲੈ ਕੇ ਜਾਂ ਕਾਪੀ ਲੈ ਕੇ ਅਧਿਆਪਕ ਕੋਲ ਆਉਂਦਾ ਤੇ ਉਹਨੂੰ ਕਹਿੰਦਾ, ਮੈਨੂੰ ਆਹ ਸਰ ਪਤਾ ਨਹੀਂ ਲੱਗਿਆ, ਮੈਨੂੰ ਦੱਸਿਓ ਦੁਬਾਰਾ, ਉਹੀ ਜ਼ਿੰਦਗੀ 'ਚ ਕਾਮਯਾਬ। ਜਿਹੜਾ ਕਹੇ ਪੜ੍ਹਾਈ ਤੋਂ ਭੱਜਦਾ ਰਹੇ, ਪਿੱਛੇ ਬੈਠ ਜੇ ਵੀ ਮੈਨੂੰ ਕੋਈ ਪੁੱਛੇ ਨਾ, ਪਿੱਛੇ ਛਿਪ ਕੇ ਬੈਠਣ ਦੀ ਕੋਸ਼ਿਸ਼ ਕਰੇ, ਉਸ ਤਰ੍ਹਾਂ ਨਹੀਂ ਕੁਛ ਹਾਲ। ਤੁਹਾਡੀ ਕਲਾਸ 'ਚ ਹੋਣਗੇ ਬੱਚੇ, ਕੁਝ ਤਾਂ ਅੱਗੇ ਬੈਠਦੇ ਹੋਣਗੇ, ਕੁਝ ਪਿੱਛੇ ਬੈਠਣ ਦੀ ਕੀ ਕੋਸ਼ਿਸ਼ ਕਰਦੇ ਨੇ। ਕਈ ਜਾਣ ਕੇ ਪਿੱਛੇ ਬੈਠਦੇ ਨੇ ਵੀ ਸ਼ਾਇਦ ਜਦੋਂ ਅਧਿਆਪਕ ਕੁਝ ਪੁੱਛਣ ਮੇਰੀ ਵਾਰੀ ਸ਼ਾਇਦ ਨਾ ਆਵੇ। ਕਈ ਇਸ ਤਰ੍ਹਾਂ ਹੀ ਬੈਠਦੇ ਨੇ। ਉਹ ਕੰਮ ਨਾ ਕਰਿਆ ਕਰੋ, ਕਿਉਂਕਿ ਤੁਸੀਂ ਜੋ ਕੁਛ ਜੋ ਕੁਛ ਤੁਸੀਂ ਆਹ ਪ੍ਰਾਇਮਰੀ ਸਕੂਲ ਹੈ, ਇੱਥੇ ਤੁਸੀਂ ਪੰਜਵੀਂ ਤੱਕ ਹੋ, ਤੁਹਾਨੂੰ ਇਸ ਦੀ ਯਾਦ ਸਾਰੀ ਜ਼ਿੰਦਗੀ ਆਉਂਦੀ ਰਹਿਣੀ। ਤੁਹਾਨੂੰ ਸਾਰੀ ਜ਼ਿੰਦਗੀ ਇਸ ਚੀਜ਼ ਬਾਰੇ ਖਿਆਲ ਆਉਂਦੇ ਰਹਿਣਗੇ, ਸਾਡਾ ਫਲਾਣਾ ਟੀਚਰ ਕਿਸ ਤਰ੍ਹਾਂ ਸੀ, ਕਿਸ ਤਰ੍ਹਾਂ ਪੜ੍ਹਾਉਂਦਾ ਸੀ, ਸਾਡੇ ਦੋਸਤ ਕੌਣ ਹੁੰਦੇ ਸੀ। ਇਹ ਤੁਹਾਨੂੰ ਸਾਰੀ ਜ਼ਿੰਦਗੀ ਇਹ ਗੱਲ ਭੁੱਲਦੀ ਨਹੀਂ। ਭਾਵੇਂ ਤੁਸੀਂ ਲੱਖ ਪੜ੍ਹ ਪੜ੍ਹਾ ਕੇ ਉੱਚੇ ਅਹੁਦਿਆਂ ਤੇ ਪਹੁੰਚ ਜਾਓ, ਤੁਹਾਨੂੰ ਪ੍ਰਾਇਮਰੀ ਸਕੂਲ ਹਮੇਸ਼ਾ ਯਾਦ ਰਹਿਣਾ। ਮੈਂ ਇਹ ਗੱਲ ਇਸ ਕਰਕੇ ਕਹੀ ਹੈ ਕਿ ਤੁਸੀਂ ਇਸ ਪ੍ਰਾਇਮਰੀ ਸਕੂਲ 'ਚ ਇਸ ਤਰ੍ਹਾਂ ਦੇ ਅਧਿਆ- ਬੱਚੇ ਬਣ ਕੇ ਰਹਿਣਾ, ਇਸ ਤਰ੍ਹਾਂ ਦੇ ਬੱਚੇ ਬਣ ਕੇ ਸਿੱਖਿਆ ਪ੍ਰਾਪਤ ਕਰਨੀ, ਇਸ ਤਰ੍ਹਾਂ ਦੇ ਬੱਚੇ ਬਣ ਕੇ ਆਪਦੇ ਅਧਿਆਪਕਾਂ ਤੋਂ ਸਿੱਖਣਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਜਾਓ ਤੇ ਤੁਹਾਡੇ ਵਾਸਤੇ ਉਹ ਜਿਹੜੀ ਯਾਦ ਹੈ ਉਹ ਮਿੱਠੀ ਯਾਦ ਬਣ ਜਾਏ, ਕਿਤੇ ਕੌੜੀ ਯਾਦ ਨਾ ਬਣ ਜਾਏ ਕਿ ਮੈਂ ਪ੍ਰਾਇਮਰੀ 'ਚ ਯਾਰ ਆਹ ਗਲਤੀਆਂ ਕਰ ਬੈਠਾ, ਤਾਂ ਜੇ ਮੈਂ ਉਹ ਨਾ ਕਰਦਾ ਤੇ ਅੱਜ ਮੈਂ ਇਸ ਤਰ੍ਹਾਂ ਦਾ ਨਾ। ਸੋ ਇਹ ਸਾਰਾ ਕੁਛ ਤੁਸੀਂ ਅੱਗੇ ਅਗਲੀਆਂ ਜਮਾਤਾਂ 'ਚ ਪੜ੍ਹੋਗੇ ਜਾ ਕੇ, ਅਜੇ ਤੁਹਾਡੇ ਜਿਹੜਾ ਬੜਾ ਵੱਡਾ ਸਾਹਿਤ ਹੈ ਪੰਜਾਬੀ ਦਾ ਨਾ, ਅਜੇ ਤੁਹਾਡੇ ਉਹ ਨਹੀਂ, ਅਜੇ ਤੁਹਾਡੇ ਦਿਮਾਗ ਦੇ ਪੱਧਰ ਦਾ ਨਹੀਂ ਹੈਗਾ। ਪੱਧਰ ਦਾ ਅਸੀਂ ਮਤਲਬ ਇਹ ਲੈਂਦੇ ਹਾਂ ਕਿ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਪੜ੍ਹਾਉਂਦੇ ਹਾਂ, ਤਾਂ ਉਦੋਂ ਤੁਹਾਡਾ ਜਿਹੜਾ ਅਸੀਂ ਜਦੋਂ ਸਾਡੇ ਕੋਲੇ ਵਿਦਿਆਰਥੀ ਇਹੋ ਜਿਹੇ ਵੀ ਆਉਂਦੇ ਨੇ ਬੀਏ ਦੇ ਵਿੱਚ, ਜਿਹੜੇ ਬੀਏ 'ਚ ਪੜ੍ਹਦੇ ਲੜਕੇ ਲੜਕੀਆਂ, ਉੱਥੇ ਮੀਡੀਅਮ ਨੇ। ਮੀਡੀਅਮ ਦਾ ਮਤਲਬ ਹੈ ਕਿ ਤੁਸੀਂ ਹਿੰਦੀ 'ਚ ਪੜ੍ਹਨਾ, ਇੰਗਲਿਸ਼ 'ਚ ਪੜ੍ਹਨਾ ਜਾਂ ਪੰਜਾਬੀ 'ਚ ਪੜ੍ਹਨਾ। ਅਸੀਂ ਕੋਸ਼ਿਸ਼ ਕਰਦੇ ਹਾਂ ਪੰਜਾਬ ਦੇ ਲੜਕੇ ਲੜਕੀਆਂ ਨੂੰ ਕਿ ਤੁਸੀਂ ਪੰਜਾਬੀ ਮੀਡੀਅਮ ਰੱਖਿਆ ਕਰੋ, ਪੰਜਾਬੀ ਵਿੱਚ ਪੜ੍ਹਿਆ ਕਰੋ। ਜਿਹੜੀ ਗੱਲ ਤੁਸੀਂ ਪੰਜਾਬੀ ਦੇ ਵਿੱਚ ਬੋਲ ਸਕਦੇ ਹੋ, ਪੰਜਾਬੀ ਵਿੱਚ ਲਿਖ ਸਕਦੇ ਹੋ, ਪੰਜਾਬੀ ਵਿੱਚ ਪੜ੍ਹ ਸਕਦੇ ਹੋ, ਉਹ ਤੁਸੀਂ ਦੂਜੀਆਂ ਭਾਸ਼ਾਵਾਂ ਵਿੱਚ ਔਖੇ ਹੋ ਕੇ ਪੜ੍ਹੋ। ਕਈ ਵਿਦਿਆਰਥੀ ਅੰਗਰੇਜ਼ੀ ਮੀਡੀਅਮ ਇਸੇ ਕਰਕੇ ਰੱਖ ਲੈਂਦੇ ਨੇ ਕਿ ਸਾਡੇ ਇੱਕ ਬੜੀ ਗਲਤ ਧਾਰਨਾ ਬਣੀ ਹੋਈ ਪਿੰਡਾਂ ਦੇ ਵਿੱਚ ਕਿ ਜਿਹਨੂੰ ਅੰਗਰੇਜ਼ੀ ਜ਼ਿਆਦਾ ਆਉਂਦੀ ਹੈ ਉਹ ਬੜਾ ਬੜਾ ਜ਼ਿਆਦਾ ਸਿਆਣਾ, ਉਹ ਬੜਾ ਅੱਗੇ ਹੈ। ਇਹ ਗੱਲ ਨਹੀਂ, ਅੰਗਰੇਜ਼ੀ ਇੱਕ ਭਾਸ਼ਾ, ਹਿੰਦੀ ਵੀ ਇੱਕ ਭਾਸ਼ਾ ਤੇ ਸਾਡੀ ਮਾਤ ਭਾਸ਼ਾ ਪੰਜਾਬੀ ਵੀ ਇੱਕ ਭਾਸ਼ਾ। ਸਾਰੀਆਂ ਭਾਸ਼ਾਵਾਂ ਦੀ ਵਿਆਕਰਨ ਹੁੰਦੀ ਹੈ, ਸਾਰੀਆਂ ਭਾਸ਼ਾਵਾਂ ਦੇ ਵਿੱਚ ਸਹੀ ਗੱਲਾਂ ਵੀ ਬੋਲੀਆਂ ਜਾਂਦੀਆਂ, ਗਲਤ ਗੱਲਾਂ ਵੀ ਬੋਲੀਆਂ ਜਾਂਦੀਆਂ।
ਤੇ ਜਿਹੜੀ ਜਿਹੜੀ ਗੱਲ ਕਹਿਣੀ ਹੈ, ਤੁਸੀਂ ਆਪਣੇ ਅਧਿਆਪਕਾਂ ਨੂੰ ਕੋਈ ਗੱਲ ਕਹਿਣੀ ਹੈ, ਕੋਈ ਗੱਲ ਪੁੱਛਣੀ ਹੈ, ਜੇ ਤੁਸੀਂ ਜਿਹੜੀ ਤੁਹਾਡੀ ਆਪਦੀ ਭਾਸ਼ਾ, ਆਪਦੀ ਬੋਲੀ ਉਹਦੇ ਵਿੱਚ ਕਰੋਗੇ ਤਾਂ ਸੌਖੇ ਰਹੋਗੇ। ਇਹ ਤੁਸੀਂ ਤਾਂ ਪੰਜਾਬੀ 'ਚ ਹੀ ਕਰਦੇ ਹੋ। ਵੱਡੇ ਬੱਚਿਆਂ ਵਾਸਤੇ ਇਹ ਗੱਲ ਹੈਗੀ, ਅਸੀਂ ਉਹਨਾਂ ਨੂੰ ਸਮਝਾਉਂਦੇ ਰਹਿੰਦੇ ਹਾਂ ਕਾਲਜਾਂ ਦੇ ਵਿੱਚ ਵੀ ਕਿ ਜੇ ਤੁਸੀਂ ਲਿਖੋਗੇ ਤਾਂ ਆਪਦੀ ਮਾਂ ਬੋਲੀ ਵਿੱਚ ਵਧੀਆ ਲਿਖੋਗੇ, ਜੇ ਤੁਸੀਂ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖੋਗੇ ਤਾਂ ਤੁਸੀਂ ਯਾਦ ਕਰਕੇ ਲਿਖਣਾ ਪਏਗਾ, ਤੁਸੀਂ ਆਪਣੇ ਆਪ ਕੁਛ ਨਹੀਂ ਲਿਖਣਾ। ਤੇ ਥੋੜ੍ਹੀ ਜਿਹੀ ਗੱਲ ਮੈਂ ਤੁਹਾਨੂੰ ਹੋਰ ਪੰਜ ਕੁ ਮਿੰਟ ਹੀ ਕਰੂੰਗਾ ਤੁਹਾਡੇ ਨਾਲ, ਕਿਉਂਕਿ ਉਹ ਹਵਾ ਆਵਾਸੀਆਂ ਲਈ ਜਾਂਦਾ ਹੈਗਾ। ਉਹਨੂੰ ਉਹੀ ਗੱਲ ਹੈ ਨਾ, ਜਿਵੇਂ ਆਪਾਂ ਪੰਜਾਬੀ ਇੱਕ ਸ਼ਬਦ ਅੱਕ ਜਾਂਦਾ ਵਾ, ਜੇ ਅਸੀਂ ਜਿਹਨੂੰ ਪੰਜਾ ਇੰਗਲਿਸ਼ 'ਚ ਬੋਰ ਹੋਣਾ ਕਹਿ ਦਿੰਦੇ, ਉਹਨੂੰ ਪੰਜਾਬੀ 'ਚ ਅੱਕ ਜਾਣਾ ਵੀ ਅੱਕ ਗਿਆ। ਤੇ ਅੱਜ ਤੁਹਾਡੇ ਨਾਲ ਮਿਲ ਕੇ, ਤੁਹਾਡੇ ਅਧਿਆਪਕਾਂ ਦੇ ਜ਼ਰੀਏ, ਉਹਨਾਂ ਦੇ ਮਾਧਿਅਮ ਨਾਲ ਤੁਹਾਡੇ ਨਾਲ ਗੱਲਾਂ ਕਰਕੇ ਚੰਗਾ ਲੱਗਿਆ, ਵਧੀਆ ਲੱਗਿਆ। ਜਿਹੜੀ ਗੱਲ ਮੈਨੂੰ ਜੱਗਾ ਜੀ ਨੇ ਅੰਦਰ ਕਹੀ ਸੀ ਕਿ ਤੁਸੀਂ ਗਜ਼ਲ ਲਿਖਦੇ ਹੋ ਤੇ ਬੱਚਿਆਂ ਨੂੰ ਗਜ਼ਲ ਗਜ਼ਲ ਬਾਰੇ ਅਜੇ ਤੁਹਾਨੂੰ ਸਮਝ ਨਹੀਂ ਹੈਗੀ। ਗਜ਼ਲ ਇੱਕ ਗੀਤ ਵਰਗੀ ਹੁੰਦੀ ਹੈ। ਗੀਤ ਤਾਂ ਤੁਸੀਂ ਸੁਣਦੇ ਹੀ ਹੋ ਨਾ, ਕਈ ਵਾਰੀ ਉਹ ਗਾਈ ਤਾਂ ਗਜ਼ਲ ਹੀ ਹੁੰਦੀ, ਆਪਾਂ ਉਹਨੂੰ ਗੀਤ ਵੀ ਕਹਿ ਦਿੰਦੇ ਹਾਂ। ਤੇ ਕਵਿਤਾ, ਗੀਤ, ਗਜ਼ਲ ਇਹ ਸਾਰੀਆਂ ਕਾਵਿ ਵਿਧਾਵਾਂ ਨੇ। ਤੁਸੀਂ ਸਵੇਰੇ ਤੁਸੀਂ ਗੁਰਬਾਣੀ ਸੁਣਦੇ ਹੋ ਨਾ, ਗੁਰਦੁਆਰਾ ਸਾਹਿਬ ਸੁਣਦੇ ਹੋ ਨਾ ਸਾਰੇ, ਉਹ ਵੀ ਕਵਿਤਾ ਵਿੱਚ ਹੀ ਲਿਖੀ ਹੋਈ। ਸਾਰੇ ਹੀ ਗ੍ਰੰਥ ਜਿੰਨੇ ਇੱਥੇ ਮਹਾਭਾਰਤ, ਰਮਾਇਣ ਜਾਂ ਗੁਰੂ ਗ੍ਰੰਥ ਸਾਹਿਬ ਨੇ, ਇਹ ਸਾਰੇ ਕਾਵਿ ਵਿਧਾ ਵਿੱਚ ਹੀ ਲਿਖੇ ਹੋਏ ਨੇ, ਕਿਉਂਕਿ ਕਵਿਤਾ ਦੇ ਵਿੱਚ ਗੱਲ ਬੜੀ ਛੇਤੀ ਬਹੁਤ ਜ਼ਿਆਦਾ ਟੁੰਬਦੀ ਹੈ, ਬਹੁਤ ਛੇਤੀ ਅਸਰ ਕਰਦੀ ਸਾਡੇ। ਤੁਹਾਡੇ ਤੋਂ ਜਿਹੜੇ ਥੋੜ੍ਹੇ ਜਿਹੇ ਵੱਧ ਸਿਆਣੇ ਬੱਚੇ ਬੈਠੇ ਹੋਣਗੇ ਪੰਜਵੀਂ ਵਾਲੇ, ਉਹ ਨਾ ਗੁਰਬਾਣੀ ਦੇ ਵਿੱਚ ਇੱਕ ਰੋਜ਼ ਸਵੇਰੇ ਤੁਕ ਜਾਂ ਪੰਕਤੀ ਕਹਿ ਲਓ, ਉਹਨੂੰ ਸੁਣਦੇ ਹੋਣੇ ਗੁਰਦੁਆਰਾ ਸਾਹਿਬ ਤੋਂ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੁਣਦੇ ਹੁੰਦੇ ਹੋ ਨਾ? ਹਾਂ, ਸੁਣਦੇ ਹੋਣਗੇ ਵੱਡੇ ਬੱਚਿਆਂ ਨੂੰ ਪਤਾ। ਇੱਕੋ ਲਾਈਨ ਦੇ ਵਿੱਚ ਜਿਹਨੂੰ ਅਸੀਂ ਗੁਰਬਾਣੀ ਦੇ ਸ਼ਬਦਾਂ ਵਿੱਚ ਅਸੀਂ ਇਹਨੂੰ ਤੁਕ ਕਹਿ ਦਿੰਦੇ ਹਾਂ ਜਾਂ ਗੁਰਬਾਣੀ ਦਾ ਵਾਕ ਕਹਿ ਦਿੰਦੇ ਹਾਂ ਜਾਂ ਮਹਾਂਵਾਕ ਕਹਿ ਦਿੰਦੇ ਹਾਂ, ਇੱਕੋ ਹੀ ਲਾਈਨ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਗੁਰੂਆਂ ਨੇ ਪੰਜਾਬੀ ਦੇ ਵਿੱਚ ਲਿਖ ਕੇ ਕਿ ਸਾਡੇ ਆਲੇ ਦੁਆਲੇ ਜੋ ਕੁਛ ਹੈਗਾ ਨਾ, ਹਵਾ ਹੈ, ਪਾਣੀ ਹੈ, ਧਰਤੀ ਹੈ, ਇੱਥੋਂ ਹੀ ਸਾਨੂੰ ਸਭ ਕੁਛ ਮਿਲਦਾ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਇਹਨਾਂ ਚੀਜ਼ਾਂ ਨੂੰ ਪਵਿੱਤਰ ਰੱਖਣਾ ਚਾਹੀਦਾ। ਇੱਕ ਗੱਲ ਜਿਹੜੀ ਆਖਰੀ ਹੁਣ ਮੈਂ ਤੁਹਾਡੇ ਨਾਲ ਕਰੂੰਗਾ ਕਿ ਕਈ ਭਾਸ਼ਾਵਾਂ ਮਰਦੀਆਂ ਮਰਦੀਆਂ ਮਰ ਜਾਂਦੀਆਂ ਜਦੋਂ ਉਹਨਾਂ ਨੂੰ ਭਾਸ਼ਾਵਾਂ ਨੂੰ ਸਾਂਭਣ ਵਾਲੇ ਨਾ ਰਹਿਣ। ਮਰ ਕਿਵੇਂ ਜਾਂਦੀਆਂ?
ਅਸੀਂ ਪੰਜਾਬੀ ਨੂੰ ਗੁਰਮੁਖੀ ਵੀ ਕਹਿ ਦਿੰਦੇ। ਗੁਰਮੁਖੀ ਇਸ ਕਰਕੇ ਕਹਿੰਦੇ ਆ ਕਿ ਸਾਡੇ ਗੁਰੂਆਂ ਨੇ ਇਹਨੂੰ ਬਾਣੀ ਰਚਣ ਵਾਸਤੇ ਵਰਤਿਆ, ਉਹਦੇ ਨਾਲ ਇਹਦੀ ਉਮਰ ਲੰਮੀ ਹੋ ਗਈ ਪੰਜਾਬੀ ਦੀ। ਤੇ ਸਾਨੂੰ ਇਸ ਗੱਲ ਤੇ ਮਾਣ ਵੀ ਹੁੰਦਾ ਕਿ ਪੰਜਾਬੀ ਦੁਨੀਆ ਦੀਆਂ ਮੁੱਖ ਭਾਸ਼ਾਵਾਂ ਵਿੱਚ ਸ਼ਾਮਲ ਹੈ। ਹਜ਼ਾਰਾਂ ਭਾਸ਼ਾ ਦੁਨੀਆ ਦੇ ਬੋਲੀਆਂ ਜਾਂਦੀਆਂ, ਲਿਖੀਆਂ ਜਾਂਦੀਆਂ, ਤੇ ਪੰਜਾਬੀ ਸਾਡੇ ਇੱਥੋਂ ਦੇ ਲੋਕਾਂ ਨੇ ਬਾਹਰ ਜਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ, ਇੱਧਰ ਆਸਟ੍ਰੇਲੀਆ, ਸਾਰੇ ਬੜੇ ਦੇਸ਼ਾਂ ਵਿੱਚ ਜਾ ਕੇ ਉੱਥੇ ਉਹ ਪੰਜਾਬੀ ਬੋਲਦੇ ਨੇ ਤੇ ਉਹਨਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਉਹਨਾਂ ਦੇਸ਼ਾਂ ਨੇ ਵੀ ਪੰਜਾਬੀ ਨੂੰ ਉੱਥੇ ਤੀਜੀ ਜਾਂ ਚੌਥੀ ਭਾਸ਼ਾ ਦਾ ਦਰਜਾ ਦਿੱਤਾ ਹੋਇਆ। ਸੋ ਭਾਸ਼ਾ ਜਿਉਂਦੀ ਉਦੋਂ ਹੀ ਰਹਿੰਦੀ ਹੈ ਜਦੋਂ ਭਾਸ਼ਾ ਨੂੰ ਬੋਲਣ ਵਾਲੇ, ਵਰਤਣ ਵਾਲੇ ਉਹਨੂੰ ਬੋਲਦੇ ਰਹਿੰਦੇ ਆ, ਲਿਖਦੇ ਰਹਿੰਦੇ ਆ। ਸੋ ਆਖਰ ਵਿੱਚ ਮੇਰੇ ਕਹਿਣ ਦਾ ਜਿਹੜੀ ਆਖਰੀ ਗੱਲ ਸੀ, ਉਹ ਮਾਤ ਭਾਸ਼ਾ ਤੇ ਹੁੰਦੀ ਹੈ। ਤੁਸੀਂ ਵੱਡੇ ਹੋ ਕੇ ਹੋਰ ਭਾਸ਼ਾਵਾਂ ਵੀ ਸਿੱਖੋਗੇ, ਹੁਣ ਵੀ ਸਿੱਖ ਰਹੇ ਹੋ, ਅੰਗਰੇਜ਼ੀ ਵੀ ਸਿੱਖ ਰਹੇ ਹੋ, ਹਿੰਦੀ ਵੀ ਸਿੱਖ ਰਹੇ ਹੋ, ਪਰ ਬੋਲਣ ਲੱਗਿਆ, ਲਿਖਣ ਲੱਗਿਆ ਮਾਤ ਭਾਸ਼ਾ ਨੂੰ ਪਹਿਲ ਦਿਆ ਕਰੋ, ਮਾਤ ਭਾਸ਼ਾ ਨੂੰ ਵਰਤਿਆ ਕਰੋ, ਤੇ ਇਸੇ ਦੇ ਨਾਲ ਹੀ ਮਾਤ ਭਾਸ਼ਾ ਜਿਉਂਦੀ ਰਹਿਣੀ, ਇਸੇ ਦੇ ਨਾਲ ਹੀ ਆਪਣਾ ਸੱਭਿਆਚਾਰ ਜਿਉਂਦਾ ਰਹਿਣਾ। ਸੱਭਿਆਚਾਰ ਇੱਕ ਇਹੋ ਜਿਹਾ ਸ਼ਬਦ ਹੈ ਜਿਹੜਾ ਤੁਹਾਨੂੰ ਲੰਬਾ ਜਾਂ ਵੱਡਾ ਸ਼ਬਦ ਲੱਗਿਆ, ਗੱਲ ਕੁਛ ਨਹੀਂ ਜੇ ਸਮਝਣੀ ਹੋਵੇ। ਆਪਾਂ ਕੱਪੜੇ ਪਾਏ ਹੋਏ ਨੇ, ਆਪਾਂ ਖਾਂਦੇ ਪੀਂਦੇ ਕੀ ਆ, ਆਪਣਾ ਪਹਿਰਾਵਾ ਕੀ ਆ, ਆਪਣੇ ਰੀਤੀ ਰਿਵਾਜ ਕੀ ਨੇ, ਇਸੇ ਨੂੰ ਸੱਭਿਆਚਾਰ ਕਹਿੰਦੇ ਨੇ। ਚਲੋ ਇਹਨਾਂ ਗੱਲਾਂ ਕਹਿੰਦਿਆਂ ਹੋਇਆਂ ਵੀ ਮੈਂ ਤੁਹਾਡੇ ਸਟਾਫ ਦਾ ਧੰਨਵਾਦ ਕਰਦਾ ਹੋਇਆ, ਤੁਹਾਡਾ ਛੋਟੇ ਬੱਚਿਆਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਆਹ ਪੰਦਰਾਂ ਵੀਹ ਮਿੰਟ ਜਿਹੜੀ ਗੱਲ ਸੁਣੀ ਹੈ, ਬੈਠੇ ਰਹੇ ਹੋ, ਕਿਸੇ ਨੂੰ ਸਮਝ ਨਹੀਂ ਵੀ ਲੱਗੀ ਹੋਣੀ, ਤੁਸੀਂ ਛੋਟੇ ਹੋ ਅਜੇ, ਜਿਹਨੂੰ ਕਈਆਂ ਨੂੰ ਸਮਝ ਲੱਗ ਵੀ ਗਈ ਹੋਣੀ ਹੈ, ਤੇ ਜਿਹਨੂੰ ਨਹੀਂ ਅੱਜ ਸਮਝ ਲੱਗੀ ਉਸ ਨੂੰ ਕੁਝ ਸਾਲਾਂ ਦੇ ਵਿੱਚ ਇਸ ਗੱਲ ਦੀ ਸਮਝ ਆਪਣੇ ਆਪ ਲੱਗ ਜਾਏਗੀ। ਤੇ ਇਹ ਗੱਲ ਤੁਹਾਨੂੰ ਜ਼ਰੂਰ ਯਾਦ ਰਹੇਗੀ ਵੀ ਯਾਰ ਸਾਡੇ ਸਕੂਲ 'ਚ ਨਾ ਪੁਰਾਣੇ ਸਮੇਂ ਕੋਈ ਬਾਹਰੋਂ ਆਇਆ ਸੀ ਤੇ ਉਹਨਾਂ ਨੇ ਸਾਨੂੰ ਇੱਦਾਂ ਦੱਸਿਆ ਸੀ ਕੁਛ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Thank you.